ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ Kamalu dairy farm ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਮੇਰੇ ਪਿੰਡ ਦੀ ਹੈ। ਸਾਡਾ ਪਿੰਡ ਕਮਾਲੂ, ਤਹਿਸੀਲ ਸਾਨੂੰ ਪੈਂਦੀ ਹੈ ਤਲਵੰਡੀ ਸਾਬੋ ਤੇ ਜ਼ਿਲ੍ਹਾ ਪੈਂਦਾ ਬਠਿੰਡਾ। ਅੱਜ ਦੀ ਵੀਡੀਓ ਵਿੱਚ ਦੋਸਤੋ ਤੁਹਾਨੂੰ ਨਾ ਤੀਜਾ ਸੂਆ ਸੂਣ ਵਾਲੀ ਬਹੁਤ ਚੰਗੀ ਝੋਟੀ ਦਿਖਾਉਣੀ ਹੈ। ਡਿਟੇਲ ਆਪਾਂ ਸਾਰੀ ਉਹਦੇ ਭਰਾ ਤੋਂ ਪੁੱਛ ਲਾਂਗੇ। ਜਿਹੜੇ ਵੀ ਭਰਾ ਨੂੰ ਚੰਗੀ ਲੱਗੀ, ਨੰਬਰ ਆਪਾਂ ਸਕਰੀਨ ਤੇ ਚਲਾਵਾਂਗੇ ਬਾਈ ਦਾ, ਤੁਸੀਂ ਕੰਟੈਕਟ ਕਰ ਲਿਓ। ਤੇ ਲਿਮਟ ਦੇ ਵਿੱਚ ਹੀ ਬਾਈ ਕੋਲੇ ਪਸ਼ੂ ਹੈ, ਤਿੰਨ ਕੁ ਪਸ਼ੂ ਤਾਂ ਇੱਧਰ ਹੈ ਤੇ ਇੱਕ ਝੋਟੀ ਇੱਧਰ ਹੈ। ਮੈਂ ਤੁਹਾਨੂੰ ਦੱਸਦਾ, ਇੱਕ ਤਾਂ ਆਹ ਝੋਟੀ ਖੜੀ ਹੈ, ਇਹ ਪਹਿਲੇ ਸੂਏ ਦੀ ਹੈ ਇਸੇ ਮੱਝ ਦੀ, ਤੇ ਇੱਕ ਇਹਦੀ ਆਹ ਝੋਟੀ ਖੜੀ ਹੈ, ਦੂਜੇ ਸੂਏ ਦੀ ਹੈ। ਤੇ ਮੱਝ ਆ ਜਿਹੜੀ ਉਹ ਆਹ ਖੜੀ ਹੈ ਤੇ ਡਿਟੇਲ ਆਪਾਂ ਲੈ ਲੈਣੇ ਆ। ਬਾਈ, ਕੀ ਹਾਲ ਹੈ?
ਠੀਕ ਆ ਜੀ।
ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ? ਮਾੜਾ ਉੱਚੀ ਬੋਲ ਪਈ। ਇੱਕ ਕਿੰਨਵਾਂ ਸੂਆ ਸੂਣ ਵਾਲੀ ਬਾਈ ਇਹ?
ਤੀਜਾ ਜੀ।
ਤੀਜਾ, ਦੂਜੇ ਸੂਏ ਦੁੱਧ?
ਇਹਨੇ 16 ਲੀਟਰ ਦਿੱਤਾ ਜੀ ਘਰੇ।
16 ਲੀਟਰ ਤੁਸੀਂ ਘਰੇ ਚੋਇਆ?
ਹਾਂਜੀ।
ਅੱਛਾ, ਹੁਣ ਕਹਿ ਕੇ ਦਿਨ ਲਊਗੀ?
ਇਹ ਦਿਨ ਪੂਰੇ ਹੋ ਗਏ ਜੀ ਇਹਦੇ।
ਦਿਨ ਪੂਰੇ?
ਹਾਂਜੀ।
ਅੱਛਾ, ਤੇ ਊਂ ਤੋਰ ਦੇ ਇੱਧਰ ਮਾੜਾ ਜਿਹਾ। ਸੋ ਹੋ ਸਕਦਾ 2-4 ਦਿਨ ਦੋਸਤੋ ਉੱਤੇ ਲੈ ਜੇ। ਤੀਜਾ ਸੂਆ ਸੂਣ ਵਾਲੀ ਹੈਗੀ ਤੇ ਇਹਦੇ ਨਾਲ ਸੀਮਨ ਭਰਿਆ ਅਸਵਧਾਮਾ ਦਾ, ਹਿਸਾਰ ਬੈਂਸ ਦਾ ਸੀਮਨ ਆ ਉਹ। ਲੰਮੀ ਕਰ ਲੈ ਇੱਧਰ। ਤੇ ਘਰ ਦੀ ਬਾਈਆਂ ਦੇ ਝੋਟੀ ਤੇ ਦੂਜੇ ਸੂਏ ਵੀਰ ਕਹਿੰਦਾ ਅਸੀਂ ਨਾ 16 ਕਿਲੋ ਦੁੱਧ ਚੋਇਆ ਹੈ, ਉਮੀਦ ਹੈ ਐਤਕੀ ਕਿਲੋ 2 ਕਿਲੋ ਹੋਰ 18 ਵੀ ਦੇ ਸਕਦੀ ਹੈ। ਅੱਗੇ ਲੰਮੀ ਕੱਢ ਲਾ। ਆਹ ਸਾਈਡ ਤੋਂ ਨਾ ਤੁਸੀਂ ਹਵਾਨਾ ਦੇਖ ਲਿਓ ਤੇ ਪੂਛ ਤੇ ਨਾ ਬਾਈ ਕਹਿੰਦਾ ਬਾਹਮਣੀ ਲੱਗ ਸੀ, ਪੂਛ ਟੁੱਟੀ ਹੈ। ਆਹ ਬੈਕ ਸਾਈਡ ਤੋਂ ਦੇਖੋ ਤੁਸੀਂ ਮੱਝ ਨੂੰ, ਤਿਆਰੀ ਤੂਰੀ ਬਹੁਤ ਚੰਗੀ ਹੈ ਐਤਕੀ ਤੇ ਤਿਆਰੀ ਦੇ ਹਿਸਾਬ ਨਾਲ ਹੋ ਸਕਦਾ ਵੀ 18-19 ਕਿਲੋ ਦੁੱਧ ਮੱਝ ਆਰਾਮ ਨਾਲ ਜਾ ਸਕਦੀ ਹੈਗੀ। ਲੈ ਚੱਲ, ਲੈ ਚੱਲ, ਸੰਗਦਾ ਕਿਉਂ, ਅੱਗੇ ਲੈ ਚੱਲ ਨਾ, ਕੋਈ ਗੱਲ ਨਹੀਂ। ਢਾਂਚਾ ਪੂਰਾ ਖੁੱਲ੍ਹਾ ਹੈ ਮੱਝ ਦਾ, ਵਜਨ ਵਾਲੀ ਮੱਝ ਹੈਗੀ। ਮੋੜ ਲੈ ਇੱਧਰ, ਮੋੜ ਲਈ। ਲੈ ਜਾ, ਲੈ ਜਾ, ਕੋਈ ਨਾ, ਡਰਨਾ, ਆਰਾਮ ਨਾਲ ਲੈ ਜਾ, ਕੋਈ ਗੱਲ ਨਹੀਂ। ਮੈਂ ਤੁਹਾਨੂੰ ਹਵਾਨਾ ਨਾ ਕੋਲੋਂ ਦਿਖਾਉਣਾ, ਦੇਖਿਓ ਧਿਆਨ ਨਾਲ। ਇਧਰਲੇ ਪਾਸੋਂ ਹਵਾ ਜੀ ਆਹ। ਦੇਖੀ, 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 ਦੇਖੀ। ਬਹੁਤ ਸੋਹਣੀ ਮੱਝ ਹੈਗੀ, ਚੰਗੀ ਹੈਗੀ, ਸਮੀ ਪਲੀ ਹੈ ਪੂਰੀ ਬਾਈ ਕੋਲੇ ਤੇ ਵਿਕਾਊ ਹੈ ਇਹ। ਬਾਕੀ ਆਪਾਂ ਨੰਬਰ ਵੀ ਪੁੱਛ ਕੇ ਤੁਹਾਨੂੰ ਮੈਂ ਦਿੰਦਾ ਸਾਰਾ ਕੁਝ। ਇੱਥੇ ਖੜੀ ਵੀ ਤੁਹਾਨੂੰ ਬਾਕੀ ਸਮਾਰ ਕੇ ਦਿਖਾਉਣਾ ਤੁਹਾਨੂੰ। ਥਾਂ ਹਵਾਨਾ ਦੇਖੋਗੇ ਨਾ ਤੁਸੀਂ, ਉੱਪਰੋਂ ਸਟਾਰਟਿੰਗ ਹੈ ਤੇ ਬਹੁਤ ਸੋਹਣਾ ਹਵਾਨਾ ਖੁੱਚਾ ਤੱਕ ਆਉਂਦਾ ਤੇ ਥਣਾਂ ਦੇ ਵਿੱਚ ਵਿੱਥ ਬੁੱਥ ਵੀ ਪੂਰੀ ਹੈ, ਵਧੀਆ ਮੁੱਠੀ ਵਾਲਾ ਥਣ ਲੱਗਿਆ। ਤੇ ਧੱਕ ਤੁਹਾਨੂੰ ਮੈਂ ਹਵਾਨੇ ਦੀ ਅਗਲੇ ਪਾਸੇ ਨਾ ਧੁੰਨੀ ਤੱਕ ਜਾਂਦੀ ਹੈ ਧੱਕ, ਤੇ ਨਾੜਾਂ ਵੀ ਤੁਸੀਂ ਦੇਖ ਲਿਓ ਹਵਾਨੇ ਦੇ ਉੱਪਰ ਆ ਦੇਖਿਓ। ਆਹ ਅੱਗੋਂ ਇਹਦਾ ਮੂੰਹ ਮੱਥਾ ਦੇਖ ਲਿਓ ਤੇ ਬੰਨ੍ਹ ਦੇ, ਬੰਨ੍ਹ ਦੇ, ਕੋਈ ਗੱਲ ਨਹੀਂ ਬਾਈ, ਬੰਨ੍ਹ ਨਹੀਂ ਕਰਿਆ। ਆਹ ਦੋ ਝੋਟੀਆਂ ਇਹਦੀ, ਇਹ ਪਹਿਲੇ ਸੂਏ ਦੀ ਝੋਟੀ ਹੈ, ਇਹ ਦੂਜੇ ਸੂਏ ਦੇ, ਤੀਜਾ ਸੂਆ ਜੈਨੂਅਨ ਹੈਗੀ। ਤੇ ਇਹਦਾ ਰੇਟ ਕੀ ਹੈ?
ਇਹਦਾ 1.80 ਜੀ।
ਮਾਣ ਤਾਣ ਹੋ ਜੂ ਇਹ ਚੋਂ?
ਹੋ ਜੂਗਾ ਜੀ।
ਇੱਧਰ ਪਰਾਂ ਨੂੰ ਕਰੀ ਮਾੜੀ ਜਿਹੀ ਨੂੰ। 1,80,000 ਦੋਸਤੋ ਰੇਟ ਆ ਝੋਟੀ ਦਾ। ਦੇਖੀ, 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 ਬਸ ਕੋਈ ਗੱਲ ਨਹੀਂ, ਨਾ ਛੇੜਨਾ, ਛੇੜਨਾ, ਛੇੜਨਾ। ਕਈ ਵਾਰੀ ਡਰਦੇ ਆ, ਕੋਈ ਗੱਲ ਨਹੀਂ। ਹਾਂ, ਬਸ ਐਂ ਕਰਦੇ, ਇੱਥੋਂ ਕਰਦੇ, ਇੱਥੋਂ ਮੈਂ ਇਧਰ ਦਿਖਾ ਦੂੰ, ਕੋਈ ਗੱਲ ਨਹੀਂ। ਆਹ ਦੇਖੋ, ਧਿਆਨ ਨਾਲ ਦੇਖ ਲਿਓ, ਕੱਦ ਕਾਠ ਵੀ ਚੰਗਾ ਹੈ ਤੇ ਬਾਕੀ ਸਮੀ ਭਲੀ ਹੈ, ਵਜਨ ਵੁਜਨ ਪੱਖੋਂ ਪੂਰੀ ਹੈ ਝੋਟੀ। ਅਸ਼ਵਧਾਮਾ ਸੀਮਨ ਹੈ, ਹਿਸਾਰ ਬੈਂਸ ਦਾ ਆਉਂਦਾ, ਉਹ ਅੱਗੇ ਇਹਦੇ ਲੱਗਿਆ ਹੈਗਾ। ਤੇ 16 ਕਿਲੋ ਦੂਜੇ ਸੂਏ ਤੋਂ ਦਿੱਤਾ ਹੈ। ਐਤਕੀ ਉਮੀਦ ਹੈ 2-3 ਕਿਲੋ 18 ਵੀ ਦੇ ਸਕਦੀ ਹੈ, 19 ਵੀ ਦੇ ਸਕਦੀ ਹੈ। ਬਾਕੀ ਜਿਹੜਾ ਵੀਰ ਲੈ ਕੇ ਜਾਊਗਾ ਉਹਦੀ ਸੇਵਾ ਹੈਗੀ। ਆ ਹੁਣ ਮੈਂ ਦੂਸਰੇ ਸਾਈਡ ਤੋਂ ਤੁਹਾਨੂੰ ਮੈਂ ਹਵਾਨਾ ਥਣ ਦਿਖਾ ਦੇਣਾ ਇਹਦੇ, ਆ ਦੇਖਿਓ। ਲੈ ਨੰਬਰ ਬੋਲ ਦੇ ਭਰਾ।
94170 82509।
94170।
82509।
82509। ਸੋ ਇਹ ਨੰਬਰ ਹੈਗਾ। ਕਮਾਲੂ ਪਿੰਡ ਆ, ਤਹਿਸੀਲ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ। ਕਰ ਲਿਓ ਕੰਟੈਕਟ।